ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਗੋਂਦਵਾਲ, ਜ਼ਿਲ੍ਹਾ Ludhiana ਦੇ ਵਿੱਚ। ਰਾਏਕੋਟ ਦੇ ਨੇੜੇ ਪੈਂਦਾ ਇਹ ਪਿੰਡ ਤੇ ਅੱਜ ਦੀ ਬਾਜੀ ਆਪਾਂ ਤੁਹਾਨੂੰ ਗੋਂਦਵਾਲ ਦੀ ਦਿਖਾਵਾਂਗੇ ਆਪਣੀ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਹੀ ਆਪਣੀ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰਿਓ। ਸੋ ਆਜੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਹਾਂ ਜੀ ਬਾਜੀ ਤੇ ਪਿੰਡ ਗੋਂਦਵਾਲ ਤੇ ਸਾਰੇ ਕਬੂਤਰਬਾਜ਼ ਵੀਰ ਪਹੁੰਚ ਚੁੱਕੇ ਨੇ। ਕਬੂਤਰ ਵਗੈਰਾ ਦੀ ਐਂਟਰੀ ਕਰਾਈ ਜਾ ਰਹੇ ਨੇ ਤੇ ਆਪਾਂ ਦਿਖਾਉਣੇ ਆ ਤੁਹਾਨੂੰ। ਤੇ ਦਰਵਾਜ਼ੇ ਦੇ ਵਿੱਚੋਂ ਬਾਜੀ ਉੱਡਣੀ ਹੈਗੀ, ਦਰਵਾਜ਼ੇ ਚੋਂ ਪਿੰਡ ਗੋਂਦਵਾਲ। ਤੇ ਲਓ ਜੀ, ਦੇਖੋ ਰੌਣਕ ਮੇਲਾ, ਸਾਰੇ ਪਹੁੰਚ ਚੁੱਕੇ ਆ ਜੀ। ਬਾਕੀ ਆਪਾਂ ਦੇਖਦੇ ਕਿ ਐਂਟਰੀਆਂ ਵਗੈਰਾ ਹੋਈ ਜਾਂਦੀਆਂ ਨੇਗੀਆਂ। ਹਾਂਜੀ ਬਾਈ ਜੀ, ਇਹ ਬਾਜੀ ਹੈਗੀ ਆ ਜੀ ਗੋਂਦਵਾਲ ਕਬੂਤਰਬਾਜੀ ਕਲੱਬ, ਪਿੰਡ ਗੋਂਦਵਾਲ, ਜ਼ਿਲ੍ਹਾ Ludhiana. ਤੇ ਇਹ ਕਲੱਬ ਦੀ ਆਖਰੀ ਬਾਜੀ ਆ ਤੇ ਬਾਜੀ ਦੇ ਉੱਤੇ ਇਨਾਮ ਹੈਗੇ ਨੇ ਜੀ 2 ਫਰਿੱਜਾਂ, ਇੱਕ ਡੋਲੀ ਆ ਤੇ ਪੱਖਾ। ਤੇ ਬਾਕੀ ਆਪਾਂ ਤੁਹਾਨੂੰ ਓਲੇ ਲੱਗਦੇ ਦਿਖਾਵਾਂਗੇ ਤੇ ਉਸ ਤੋਂ ਬਾਅਦ ਦੱਸਾਂਗੇ ਕਿੰਨੇ ਕਬੂਤਰ ਐਂਟਰ ਹੋਏ ਨੇ ਤੇ ਕਿਹੜੇ ਕਬੂਤਰ ਨੇ ਬਾਜੀ ਮਾਰੀ ਆ ਤੇ ਕਿਹੜਾ ਕਬੂਤਰ ਪੀਂਦਾ ਫਰਿੱਜ ਵਾਲਾ ਠੰਡਾ ਠੰਡਾ ਪਾਣੀ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਰੰਗ ਵਗੈਰਾ ਲਿਖਾਈ ਜਾਂਦੇ ਨੇ ਸਾਰੇ ਬਈ, ਐਂਟਰੀਆਂ ਹੋਈ ਜਾਂਦੀਆਂ ਨੇ ਤੇ 40-50 ਕੁ ਕਬੂਤਰ ਹੋਣਗੇ ਤੇ ਬਾਕੀ ਆਪਾਂ ਤੁਹਾਨੂੰ ਗਿਣਤੀ ਦੱਸਾਂਗੇ ਕਿੰਨੇ ਹੁੰਦੇ ਆ। ਫਿਲਹਾਲ ਹਜੇ ਕਬੂਤਰ ਲਿਖਾਈ ਜਾਂਦੇ ਨੇ ਬਾਈ, ਹਜੇ ਆਈ ਜਾਂਦੇ ਨੇਗੇ ਵਿੱਚ। ਇਹ ਜੀ ਲਓ ਉੱਲੇ ਹੋ ਗਏ ਜੀ ਸਟਾਰਟ, ਪਾਣੀ ਪੂਣੀ ਦੇਤਾ ਜੀ ਸਾਰੇ ਬਾਈਆਂ ਨੇ। ਤੇ ਆਜੋ ਹੁਣ ਤੁਹਾਨੂੰ ਉੱਲੇ ਲੱਗਦੇ ਦਿਖਾਈਏ ਜੀ। ਇਹ ਲਓ ਜੀ, ਪਹਿਲਾ ਕਬੂਤਰ ਗਿਆ ਜੀ, ਆ ਦੂਜਾ ਵੀ ਗਿਆ। ਤੇ ਨਾਲ ਦੀ ਨਾਲ ਮੋਹਰਾਂ ਲਵਾ ਕੇ ਨਾਲ ਦੀ ਨਾਲ ਓਲੇ ਲੱਗੀ ਜਾਂਦੇ ਆ। 2 ਕਬੂਤਰ ਗਏ ਜੀ। ਤੇ ਇੱਧਰ ਬਾਈ ਧੋਨੀ ਨਿਗਾਹ ਰੱਖਣ ਤੇ ਉੱਪਰ ਬਿਠਾਇਆ ਹੋਇਆ ਹੈਗਾ ਜੀ। ਲਓ ਜੀ, ਇੱਕ ਹੋਰ ਗਿਆ, ਇੱਕ ਹੋਰ ਗਿਆ ਜੀ। 2 ਕਬੂਤਰ ਹੋਰ ਗਏ। ਧੋਨੀ ਬਾਈ ਨਿਗਾਹ ਰੱਖਦੇ ਹੋਏ ਪੂਰੀ ਕਬੂਤਰਾਂ ਦੇ ਉੱਤੇ। ਲਓ ਜੀ, ਇੱਕ ਹੋਰ ਗਿਆ ਜੀ।
ਆ ਮਾਰਦੀ ਤਾੜੀ ਮਾੜੀ ਜੀ।
ਚਲੋ ਜੀ, ਆ ਗਿਆ ਜੀ ਇੱਕ ਹੋਰ, ਇੱਕ ਹੋਰ ਗਿਆ ਜੀ, 2।
ਆ ਨਿਗਾਹ ਰੱਖੀ, ਉਹ ਦੇਖੀ ਕਬੂਤਰ ਦੀ।
ਉਹਦੇ ਘਰ ਤੇ ਜੰਗਲੇ ਤੇ ਬੈਠਾ ਹੈਗਾ ਜਾ ਕੇ।
ਓਏ ਕਬੂਤਰ ਦੀ ਨਿਗਾਹ ਰੱਖੀ, ਇੱਧਰ ਆ ਗਿਆ। ਆ ਦੇਖੀ ਇੱਧਰ ਨੂੰ ਗਿਆ।
ਝਾਲਰ ਜੀ ਵਾਲਾ, ਕਾਲੀ ਵਾਲਾ।
ਨਾ ਲਾਲ ਟੂਸਾ ਫੱਟੀ ਵਾਲਾ।
ਆਹੋ, ਉਹਦੇ ਆ ਗਿਆ।
ਆਹ ਲਓ ਜੀ, ਆ ਗਏ ਜੀ ਦੋ।
ਨਿਗਾਹ ਰੱਖੀ, ਓਏ। ਨਿਗਾਹ ਰੱਖੀ।
ਟੋਨੀ, ਨਿਗਾਹ ਰੱਖੀ ਆ ਮਾੜੀ ਕੱਚ ਟੂਸੇ ਜਿਹੀ ਆਦੀ ਲਾਲ ਵਾਲੇ।
ਲਓ ਬਾਈ ਜੀ, ਆ ਹੋਰ ਗਿਆ ਜੀ ਇੱਕ। ਤਾਂ ਗਿਣਤੀ ਆਪਾਂ ਤੁਹਾਨੂੰ ਲਾਸਟ ਤੇ ਦੱਸਾਂਗੇ ਸਾਰੇ ਕਿੰਨੇ ਕਬੂਤਰ ਉੱਡੇ ਆ। ਆਓ ਜੀ, ਲਓ ਬਾਈ ਜੀ, ਆ ਬਾਈ ਨੇ ਵੀ ਛੱਡਤਾ ਜੀ ਕਬੂਤਰ ਆਪਦਾ। ਆ ਬਾਈ ਹੁਣਾਂ ਦਾ ਇੱਕ ਰਹਿ ਗਿਆ। ਲਓ ਜੀ, ਉਹ ਵੀ ਗਿਆ। ਤੇ ਉਹਲੇ ਲਗਭਗ ਹੋ ਗਈ ਸਮਾਪਤ। ਤੇ ਆਪਾਂ ਕਾਪੀ ਵਾਲੇ ਬਾਈ ਨਾਲ ਗੱਲਬਾਤ ਕਰਕੇ ਤੁਹਾਨੂੰ ਹੁਣ ਕਬੂਤਰਾਂ ਦੀ ਗਿਣਤੀ ਦੱਸਦੇ ਹਾਂ ਕਿੰਨੇ ਕਬੂਤਰ ਉੱਡੇ ਹੈਗੇ। ਤੇ ਆ ਬਾਈ ਦਾ ਕਬੂਤਰ ਰਹਿ ਗਿਆ ਸੀਗਾ ਜੀ ਇੱਕ, ਤੇ ਇਹ ਵੀ ਦੇਖ ਲਓ ਜੀ ਤੁਸੀਂ। ਆਹ ਲਓ ਬਾਈ। ਤੇ ਆਹ ਫਿਰਦੀਆਂ ਨੇ ਵੀ ਡਾਰਾਂ ਜੀਆਂ, ਜੇ ਨਿਗਾਹ ਪੈਂਦੀ ਹੈ ਕਬੂਤਰਾਂ ਦੇ ਵਿੱਚ। ਆਉਂਦੇ ਹੈਗੇ ਜੀ ਅੱਧੇ ਕੁ, ਕੁਛ ਕਾਹ ਫਿਰਦੇ ਨੇ ਉੱਪਰ, ਆ ਜਮਾ ਉੱਪਰ ਆ ਗਏ ਆਪਣੇ। ਤੇ ਲਗਭਗ 35-40 ਕਬੂਤਰ ਹੋਣਗੇ। ਤੇ ਬਾਕੀ ਇੱਕ ਵਾਰੀ ਐਂਟਰੀਆਂ ਵਗੈਰਾ ਕਲੀਅਰ ਹੋ ਜਾਣ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕਬੂਤਰਾਂ ਦੀ ਗਿਣਤੀ ਦੱਸ ਦਾਂਗੇ ਕਿੰਨੇ ਆ। ਤੇ ਕਬੂਤਰ ਫਿਲਹਾਲ ਇੱਥੇ ਝੁੰਡ ਜਿਹਾ ਬਣਾਈ ਬੈਠੇ ਨੇ ਤੇ ਥੋੜੇ ਟਾਈਮ ਨੂੰ ਇਹਨਾਂ ਨੇ ਉੱਪਰ ਚੜ ਜਾਣਾ ਏ।
ਉਡਾ ਲਿਆ ਬਾਈ ਨੇ ਕਬੂਤਰ ਫੜਨ ਗਿਆ ਜੀ। ਹਾਂਜੀ ਬਾਈ ਜੀ, ਆਪਾਂ ਤੁਹਾਨੂੰ ਅਪਡੇਟ ਦੇ ਦਈਏ। ਪਿੰਡ ਗੋਂਦਵਾਲ ਕਲੱਬ ਵਾਲੀ ਬਾਜੀ ਸੀ ਤੇ ਬਾਜੀ ਦੇ ਉੱਪਰ ਕੁੱਲ 39 ਕਬੂਤਰਾਂ ਨੂੰ ਉੱਲੇ ਲੱਗੇ ਆ ਜੀ। ਤੇ ਇਹਨਾਂ 39 ਦੇ ਵਿੱਚੋਂ ਕਿਹਦੇ ਹਿੱਸੇ ਫਰਿੱਜ ਆਊ, ਕਿਹਦੇ ਹਿੱਸੇ ਡੋਲੀ ਆਊ ਜਾਂ ਕਿਹਦੇ ਹਿੱਸੇ ਪੱਖਾ ਆਊ, ਇਹ ਆਪਾਂ ਤੁਹਾਨੂੰ ਬਾਜੀ ਦੇ ਅਖੀਰ ਦੇ ਉੱਪਰ ਦੱਸਾਂਗੇ। ਸੋ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਵੀਰੇ। ਹਾਂਜੀ ਬਾਈ ਜੀ, ਤੇ ਬਾਜੀ ਦੇ ਉੱਤੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਪੂਰਾ ਵਧੀਆ ਕੀਤਾ ਹੋਇਆ ਸੀਗਾ। ਬਹੁਤ ਹੀ ਸਵਾਦ ਖਾਣਾ ਪਾਣੀ ਸੀਗਾ ਜੀ ਬਾਜੀ ਦੇ ਉੱਤੇ ਤੇ ਸਾਰੇ ਕਬੂਤਰਬਾਜ਼ ਵੀਰਾਂ ਨੇ ਵਧੀਆ ਤਰੀਕੇ ਨਾਲ ਬੈਠ ਕੇ ਸਾਫ਼ ਸੁਥਰੇ ਢੰਗ ਨਾਲ ਪ੍ਰਸ਼ਾਦਾ ਛਕਿਆ ਜੀ। ਤੇ ਆਪਾਂ ਵੀ ਰੋਟੀ ਖਾਧੀ ਤੇ ਰੋਟੀ ਖਾਣ ਤੋਂ ਬਾਅਦ ਆਪਾਂ ਤੁਹਾਨੂੰ ਬਾਕੀ ਦੀ ਅਪਡੇਟ ਦਵਾਂਗੇ। ਲਓ ਬਾਈ ਜੀ, 10:15 ਵਜੇ ਦਾ ਟਾਈਮ ਹੋ ਗਿਆ ਤੇ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਸੀ ਤੇ ਨਾਲ ਹੀ ਆਪਾਂ ਤੁਹਾਨੂੰ ਅਪਡੇਟ ਦੇ ਦਈਏ ਵੀ 39 ਕਬੂਤਰ ਸਵੇਰੇ ਉੱਡੇ ਸੀ ਤੇ ਉਹਨਾਂ ਦੇ ਵਿੱਚੋਂ 4 ਕਬੂਤਰ ਨੇ ਜਿਹੜੇ ਟਾਈਮ ਦੇ ਵਿੱਚ ਕੱਟੇ ਗਏ ਤੇ ਹੁਣ 35 ਕਬੂਤਰ ਨੇ ਜਿਹੜੇ ਸਹੀ ਫਿਰਦੇ ਆ। ਤੇ ਬਾਕੀ ਰੋਟੀ ਪਾਣੀ ਛਕਣਗੇ ਕਾਪੀ ਜਿਹੜੇ ਬਾਈ ਰੋਟੀ ਪਾਣੀ ਖਾਈ ਜਾਂਦੇ ਆ, ਉਸ ਤੋਂ ਬਾਅਦ ਟਾਈਮ ਵਗੈਰਾ ਲਾਉਣਗੇ, ਫਿਰ ਆਪਾਂ ਤੁਹਾਨੂੰ ਅੱਗੇ ਦੀ ਅਪਡੇਟ ਦਵਾਂਗੇ ਜੀ। ਹਾਂਜੀ ਬਾਈ, ਟਾਈਮ ਹੋ ਗਿਆ ਜੀ 12:30, 12:30 ਵਜੇ ਦਾ ਟਾਈਮ ਹੋ ਗਿਆ ਤੇ ਕਬੂਤਰਬਾਜੀ ਕਰਨੀ ਕਹਿੰਦੇ ਕਿਹੜਾ ਸੌਖੀ ਪਈ ਹੈਗੀ, ਧੁੱਪੇ ਚੰਮ ਸਾੜਨਾ ਪੈਂਦਾ। 40 ਡਿਗਰੀ ਤੇ ਪਹੁੰਚਿਆ ਪਿਆ ਜੀ ਤਾਪਮਾਨ, ਪੂਰੀ ਤਿੱਖੀ ਧੁੱਪ ਆ। ਤੇ ਇੱਧਰ ਬਾਈ ਉਹਨਾਂ ਨੇ ਪੂਰੀ ਨਿਗਾਹ ਟਿਕਾਈ ਹੋਈ ਹੈਗੀ ਉੱਪਰ, ਕਬੂਤਰਾਂ 'ਚ ਨਿਗਾਹ ਮਾਰੀ ਹੋਈ ਆ। 5 ਕਬੂਤਰਾਂ ਤੇ ਟਾਈਮ ਲੱਗਿਆ ਜੀ 12:30 ਤੋਂ। ਤੇ ਨਾਲ ਹੀ ਇੱਧਰ ਬਾਪੂ ਜੀ ਵੀ ਖੜੇ ਨੇ, ਇਹਨਾਂ ਨੂੰ ਵੀ ਸ਼ੌਂਕ ਆ, 10 ਸਾਲ ਪਹਿਲਾਂ ਕਬੂਤਰ ਰੱਖੇ ਸੀਗੇ, ਪਰ ਕੁਛ ਕੁ ਘਰੇਲੂ ਕੰਮਾਂ ਕਰਕੇ ਫਿਰ ਛੱਡਣੇ ਪਏ ਉਹ। ਪਰ ਨਿਗਾਹ ਬਹੁਤ ਤੇਜ਼ ਆ, ਕਬੂਤਰ ਹੁਣ ਵੀ ਪਛਾਣ ਲੈਂਦੇ ਦੂਰੋਂ, ਹਨਾ ਜੀ?
ਉੱਤਰ ਪਾਸੇ ਪਹਿਚਾਣ ਦਾ ਫੱਟਾ ਇਹ ਤਾਂ ਨਹੀਂ ਕੋਈ ਕਿ ਬੱਦਲ ਨੂੰ ਪਤਾ ਨਹੀਂ ਪਤਾ ਲੱਗਦਾ।
ਬੱਦਲਾਂ ਤਾਂ ਕੀ ਪਤਾ ਲੱਗਣਾ ਹੈ। ਤੇ ਬਾਕੀ ਆਪਾਂ ਦਵਾਂਗੇ ਤੁਹਾਨੂੰ ਅਪਡੇਟ। 12 12:30 ਵਜੇ ਤੋਂ ਟਾਈਮ ਲੱਗਿਆ 5 ਕਬੂਤਰਾਂ ਤੇ, 1 ਵਜੇ ਪਤਾ ਲੱਗੂਗਾ ਕਿੰਨੇ ਕਬੂਤਰ ਰਹਿੰਦੇ ਆ, ਕਿੰਨੇ ਕੱਟੇ ਗਏ।
ਕਬੂਤਰ 8 10 ਠੀਕ ਆ। ਜਿਹੜੇ ਕਬੂਤਰਾਂ ਦਾ ਟਾਈਮ ਹੋ ਗਿਆ ਜੀ। ਹਾਂ ਸੁਣ ਲਓ ਜੀ। ਓਬੀ ਭੈਣੀ ਵੀਰੇ, ਅਮਨਾ ਆਣਲੂ, ਲਵੀ ਤਾਜਪੁਰ, ਸੁੱਖਾ ਭੈਣੀ ਦਰੇੜਾ, ਜਗਰਾਜ ਭੈਣੀ।
ਕੋਈ ਗੱਲ ਨਹੀਂ ਵੀਰੇ।
ਹਰਮਨ ਰਾਜਗੜ੍ਹ ਇੱਕ 15 ਟਾਈਮ ਵੀਰੇ 45 ਤੱਕ ਜੀ। ਦਿਖਿਆ ਨਹੀਂ ਸਾਨੂੰ ਕਬੂਤਰ, ਪਹਿਲਾਂ ਟਾਈਮ ਲਾਉਣਾ ਭੁੱਲ ਗਏ ਇਹ। ਤੇ ਜੱਗੇ ਰਾਜਗੜ੍ਹ ਦਾ ਕਬੂਤਰ ਆ ਜੀ।
ਕਬੂਤਰ ਪਾਸ ਸਾਡੇ ਕੋਲ ਜੀ। ਗੁਰਦੀਪ ਭੈਣੀ, ਨੂਰ ਭੈਣੀ, ਰੋਡਾ ਰਾਏਕੋਟ, ਅਕਾਦੀ ਤਲਵੰਡੀ, ਗੇਜਾ ਤਲਵੰਡੀ, ਜਪਜੀ ਯੂਕੇ, ਸੀਰਤ ਕਰਤੀ ਹੈ, ਗੀਤਾ ਕਲਸੀਆਂ, ਰਣਜੀਤ ਆਂਡਲੂ, ਜੋਤ ਲਿੱਤਰਾਂ, ਪ੍ਰਦੀਪ ਲਿੱਤਰਾਂ, ਸੇਮਾ ਤਲਵੰਡੀ, ਪ੍ਰਿਤਪਾਲ ਰਾਏਕੋਟ, ਨੋਨੀ ਆਸਟ੍ਰੇਲੀਆ, ਯੋਧਾ ਗੋਂਦਲ, ਮਨੂ ਗੋਂਦਲ, ਡਾਕਟਰ ਸਿਕੰਦਰ ਗੋਂਦਲ, ਬੀਨੂ ਤਾਜਪੁਰ, ਅਯੂਬਾ ਤਲਵੰਡੀ।
ਸਲੋ ਤਾਂ ਮਾਰਦਾ ਜਦੋਂ ਜੰਪ ਲੈਂਦੇ ਜਾਂ ਬੰਦੇ ਪਿੱਛੇ ਹਟ ਜਾਂਦੇ ਆ, ਮੈਂ ਸਲੋ ਕਰਦਾ। ਕਈ ਵਾਰ ਜਦੋਂ ਮੈਂ ਹਿੱਲਦੇ ਨਹੀਂ, ਫੇਰ ਮੈਂ ਤੇਜ਼ ਮਾਰਦਾ ਵਾ।
ਇਹ ਕਬੂਤਰ ਵੀਰੇ ਪਾਸ ਆ ਸਾਡੇ ਕੋਲ।
ਫੇਰ ਮੈਂ
ਇਹ ਭੈਣੀ ਕੱਟਿਆ ਗਿਆ ਜੀ, ਜੋਤ ਲਿੱਤਰਾਂ ਕੱਟਿਆ ਗਿਆ, ਡਾਕਟਰ ਸਿਕੰਦਰ ਗੋਂਦਲ ਕੱਟਿਆ ਗਿਆ ਜੀ।
ਉਹ ਥੱਲੇ ਉਤਰ ਗਿਆ ਕਬੂਤਰ, ਉਹ ਥੱਲੇ ਉਤਰ ਗਿਆ।
ਉਹਦੇ ਕੰਮ ਚੱਲਦਾ ਵਾ, ਕੰਮ ਚੱਲਦਾ।
ਥੱਲੇ ਕਿ ਇੱਧਰ ਹੀ ਉੱਤਰ ਭੱਜ ਕੇ ਜਾ।
ਸ਼ਾਮੇ ਗਿਆ ਉਹ ਬੰਦਾ ਭਾਰਾ ਸੀਗਾ ਨਾ।
ਉਹਨੂੰ ਆਏ ਸੀ ਗੁਰਦੁਆਰੇ ਚੜ੍ਹਦੇ ਪੱਟ ਫੁੱਲ ਜਾਣੇ ਆ।
1:28 ਜੀ, 16 ਕਬੂਤਰ ਸਹੀ ਨੇ। ਪਹਿਲਾਂ 19 ਸਹੀ ਸੀ, ਉਹਨਾਂ ਦੇ ਵਿੱਚੋਂ 3 ਕਬੂਤਰ ਹੋਰ ਕੱਟੇ ਗਏ, ਹੁਣ 16 ਕਬੂਤਰ ਫਿਰਦੇ ਆ।
ਉਹ ਆ ਗਿਆ ਯਾਰ ਗੁਰਦੁਆਰਾ ਸੁੱਟਣਾ ਵਰਗਾ ਕਰ ਦੇਣਾ ਇਹਨੇ ਜਾ ਕੇ।
ਜਿਹੜੇ ਵੱਧ ਵਾਲੇ ਕਬੂਤਰ ਰਹਿ ਗਏ ਵੀਰੇ, ਕਾਦੀ ਤਲਵੰਡੀ, ਗੇਜਾ ਤਲਵੰਡੀ, ਜਪਜੀ ਯੂਕੇ, ਸੇਮਾ ਤਲਵੰਡੀ, ਯੋਧਾ ਗੋਂਦਲ, ਬੀਨੂ ਤਾਜਪੁਰ ਤੇ ਰੋਡਾ ਰਾਏਕੋਟ। ਇਹ ਰਹਿ ਗਏ ਵੀਰੇ ਵੱਧ ਵਾਲੇ ਕਬੂਤਰ ਜੀ ਸੱਤ ਆਪਣੇ ਕੋਲੇ। 13 ਸੀ, 6 ਕੱਟੇ ਗਏ ਵੀਰੇ।
ਹਾਂਜੀ ਬਾਈ ਜੀ, 2:30 ਹੋ ਗਏ, ਮਤਲਬ ਕਿ 2:30 ਵੱਜ ਗਏ ਨੇ। ਤੇ 2:30 ਵਜੇ ਕਿੰਨੇ ਕਬੂਤਰ ਸਹੀ ਨੇ, ਕਿੰਨੇ ਕਬੂਤਰ ਕੱਟੇ ਗਏ, ਉਹ ਆਪਾਂ ਕਰਦੇ ਆਂ ਗੱਲ, ਪੁੱਛਦੇ ਆਂ ਕਿ ਕਿੰਨੇ ਰਹਿ ਗਏ।
ਕੱਟਿਆ ਗਿਆ ਭਾਈ ਉਹ ਜੀ।
ਕਿੰਨੇ ਰਹਿ ਗਏ ਜੀ ਹੁਣ ਸਹੀ?
ਆਪਣੇ ਰਹਿ ਗਏ ਵੀਰੇ ਰੋਡਾ ਰਾਏਕੋਟ ਜੀ, ਕਾਦੀ ਤਲਵੰਡੀ, ਗੇਜਾ ਤਲਵੰਡੀ, ਜਪਜੀ ਯੂਕੇ, ਸੀਰਤ ਕਲਸੀਆਂ, ਰਣਜੀਤ ਆਂਡਲੂ, ਪ੍ਰਦੀਪ ਲਿੱਤਰਾਂ, ਸੇਮਾ ਤਲਵੰਡੀ, ਬੀਨੂ ਤਾਜਪੁਰ, ਅਜੂਬਾ ਤਲਵੰਡੀ। ਇਹ ਕਬੂਤਰ ਰਹਿ ਗਏ ਵੀਰੇ ਆਪਣੇ ਕੋਲੇ।
ਠੀਕ ਹੈ ਜੀ, ਤੇ ਇਹ ਕਬੂਤਰ ਸਹੀ ਨੇ ਵੀਰੇ ਹੁਣ, ਬਾਕੀ ਸਾਰੇ ਕਬੂਤਰ ਕੱਟੇ ਗਏ ਜੀ।
ਹਾਂ,
2:30 ਵਜੇ ਦਾ ਟਾਈਮ ਹੈ ਜੀ, 10 ਕਬੂਤਰ ਪਾਸ ਨੇ।
ਕਿਤੇ ਆ ਉਹ ਲਾਉਣਾ ਟਾਈਮ ਹੋ ਗਿਆ। ਆਇਓ ਵੀਰੇ, ਜਿਹੜੇ ਕਬੂਤਰ ਦਿਖੇ ਨਹੀਂ ਸਾਨੂੰ ਜੀ, ਗੇਜਾ ਤਲਵੰਡੀ ਤੇ ਸੇਮਾ ਤਲਵੰਡੀ, ਇਹ ਦਿਖੇ ਨਹੀਂ ਕਬੂਤਰ, ਦਿਖਾਇਓ ਵੀਰੇ ਤਾਂ ਆ ਗਏ। ਅੱਧੇ ਘੰਟੇ ਦਾ ਟਾਈਮ ਇਹਨਾਂ ਦਾ ਜੀ।
ਲਓ ਵੀਰੇ, 10 ਕਬੂਤਰਾਂ ਦੇ ਵਿੱਚੋਂ 2 ਕਬੂਤਰਾਂ ਤੇ ਹੋਰ ਲੱਗ ਗਿਆ ਜੀ ਟਾਈਮ। 3 ਵਜੇ ਤੱਕ ਟਾਈਮ ਆ ਜੀ ਇਹਨਾਂ ਤੇ। ਜੀ ਬਾਈ ਜੀ, 3:02 ਹੋ ਗਏ ਤੇ ਕਿੰਨੇ ਕਬੂਤਰ ਸਹੀ ਨੇ, ਆਜੋ ਗੱਲਬਾਤ ਕਰਦੇ ਆਂ। ਕਿੰਨੇ ਰਹਿ ਗਏ ਬਾਈ ਜੀ?
ਚਾਰ ਵੀਰੇ, ਰੋਡਾ ਰਾਏਕੋਟ ਜੀ, ਕਾਦੀਪ ਤਲਵੰਡੀ, ਰਣਜੀਤ ਆਂਡਲੂ, ਅਯੂਬਾ ਤਲਵੰਡੀ। ਇਹ ਚਾਰ ਕਬੂਤਰ ਹੈਗੇ ਆਪਣੇ ਕੋਲੇ ਵੀਰੇ।
ਇੱਕ ਦੋ, ਇੱਕ ਆਪਣੀ ਰਹਿ ਗਈ, ਇੱਕ ਇਹਦਾ ਰਹਿ ਗਿਆ ਮੋਟੇ ਦਾ। ਦੋ ਗੇਜੇ ਗਿਆ।
ਨਾਮ ਤਿੰਨ ਨੰਬਰਾਂ 'ਚ ਵੀਰੇ।
ਹਾਂ, ਨੰਬਰ 3 ਚ ਬਾਜੀ ਆ ਵੀਰੇ, ਨਾਮ 5 ਆਪਣੇ ਕੋਲੇ, ਦੋ ਫਰਿੱਜਾਂ ਗਾ, ਡੋਲੀ, ਪੱਖਾ ਤੇ ਪਿੰਜਰਾ।
ਰੋਡੇ ਕਿਹੜੇ ਕੀ?
ਰੋਡਾ ਰਾਏਕੋਟ ਵਾਲਿਆ ਇਹਨਾਂ ਦਾ ਇੱਕ। ਹਾਂਜੀ, ਇਹ ਵੀ ਇੱਕ।
ਲਓ ਵੀ ਮਿੱਤਰੋ, ਕੰਮ ਕਿਨਾਰੇ ਦੀ ਹੈ ਪੂਰਾ। ਚਾਰ ਕਬੂਤਰ ਰਹਿ ਗਏ, ਤਿੰਨ ਨੇ ਬਾਜੀ ਵੰਡ ਲਈ ਜੀ। ਆਹ ਬਾਈ ਹੁਣਾਂ ਨੇ ਬਾਜੀ ਵੰਡ ਲਈ ਤੇ ਆਹ ਬਾਈ ਵਾਲਾ ਕਬੂਤਰ ਇਕੱਲਾ ਹੀ ਹੈ, ਇਹ ਬਾਹਰ ਆ। ਦੇਖਦੇ ਹਾਂ ਕੀ ਗੱਲਬਾਤ ਬਣਦੀ ਆ ਹੁਣ। ਮੈਚ ਫਸਵਾਂ ਹੀ ਹੋਇਆ ਪਿਆ ਪੂਰਾ। ਚਾਰ ਕਬੂਤਰ ਫਿਰੀ ਜਾਂਦੇ ਨੇ ਹੁਣ। ਮਾਹੌਲ ਗਰਮ ਆ ਪੂਰਾ।
ਨਾਲ ਆਈ ਸਵੇਰੇ।
3:15 ਹੋ ਗਏ ਜੀ ਤੇ ਆਹ ਬਾਈ ਦੇ ਕਬੂਤਰ ਤੇ ਟਾਈਮ ਲੱਗ ਗਿਆ ਅੱਧੇ ਘੰਟੇ ਦਾ। ਤਿੰਨ ਕਬੂਤਰ ਸਹੀ ਫਿਰਦੇ ਆ ਤੇ ਨੰਬਰਾਂ ਤੇ ਬਾਜੀ ਚੱਲੀ ਜਾਂਦੀ ਆ। ਫਰਿੱਜ ਆ ਤੇ ਡੋਲੀ ਆ ਜੀ ਇਨਾਮ। ਪਹਿਲੇ ਦੂਜੇ ਵਾਲੇ ਨੂੰ ਫਰਿੱਜ ਆ ਜੀ, ਪਹਿਲੇ ਦੂਜੇ ਨੂੰ ਫਰਿੱਜ ਆ, ਤੀਜੇ ਨੰਬਰ ਨੂੰ ਡੋਲੀ ਆ ਜੀ। ਤੇ ਲਓ ਜੀ, ਆ ਬਾਈ ਵਾਲਾ ਕਬੂਤਰ ਵੀ ਆ ਗਿਆ ਜੀ, ਹੋ ਗਿਆ ਜੀ ਸਹੀ ਇਹ ਵੀ।
ਹਰੀ ਕਾ ਹੈਲੋ, ਉਹ ਗੱਲ ਕਰਾ ਦੇ।
ਚਾਰ ਫੇਰ ਸਹੀ ਹੋ ਗਏ ਜੀ। ਦੋ ਫਰਿੱਜਾਂ ਨੇ, ਇੱਕ ਡੋਲੀ ਆ ਜੀ ਤੇ ਇੱਕ ਪੱਖਾ ਜੀ। ਚਾਰ ਕਬੂਤਰ ਰਹਿੰਦੇ ਆ ਬਾਈ ਤੇ ਚਾਰੇ ਦੇ ਚਾਰੇ ਆਪਾਂ ਆਪਣੇ ਕਬੂਤਰ ਪਾਸ ਕਰਾਈ ਜਾਂਦੇ ਆ। ਤਿੰਨ ਨੰਬਰਾਂ ਦੇ ਵਿੱਚ ਬਾਜੀ ਆ ਤੇ ਚਾਰ ਕਬੂਤਰ ਜਿਹੜੇ ਸਹੀ ਫਿਰਦੇ ਆ। ਚਾਰਾਂ ਦੇ ਵਿੱਚੋਂ ਤਿੰਨ ਨੇ ਬਾਜੀ ਵੰਡ ਲਈ ਤੇ ਇੱਕ ਬਾਹਰ ਆ ਜੀ।
ਬੱਚਾ ਬਹਿ ਗਿਆ।
ਕਬੂਤਰ ਬਹਿ ਗਿਆ ਜੀ ਇੱਕ। ਕਿਹੜਾ ਕੱਟਿਆ ਗਿਆ ਜੀ?
ਅਜੂਬਾ ਤਲਵੰਡੀ।
ਅਜੂਬਾ ਤਲਵੰਡੀ ਕਬੂਤਰ ਕੱਟਿਆ ਗਿਆ ਜੀ।
ਚੌਥਾ ਨੰਬਰ ਬਣ ਗਿਆ ਉਹਦਾ।
ਉਹਦਾ ਚੌਥਾ ਨੰਬਰ ਬਣ ਗਿਆ ਜੀ। ਤਿੰਨ ਕਬੂਤਰ ਰਹਿ ਗਏ।
ਡੈਡ ਸੈੱਟ ਹੋ ਗਿਆ।
ਨਾ ਵੱਜ ਕੇ 25 ਮਿੰਟ ਬਾਈ। ਤਿੰਨ ਕਬੂਤਰ ਸਹੀ ਨੇ।
ਗੋਪੀ ਆ ਰਿਹਾ ਬਾਈ।
ਅਜੂਬਾ ਤਲਵੰਡੀ ਕਬੂਤਰ ਬੈਠ ਗਿਆ ਸੀਗਾ, ਉਹ ਕੱਟਿਆ ਗਿਆ।
ਠੀਕ ਆ ਗੋਪੀ।
ਤੇ ਕਬੂਤਰ ਬਾਈ ਹੁਣੀ ਸਾਰੇ ਪਾਸ ਕਰਾਈ ਜਾਂਦੇ ਆ ਆਪੋ ਆਪਣੇ। ਤੇ ਮੈਚ ਪੂਰਾ ਫਸਮਾ ਹੋਇਆ ਵਾ ਵੀ, ਦੇਖਦੇ ਕੀ ਬਣਦਾ।
ਕਿਹੜੀ ਆਉਂਦੀ ਆ ਯਾਰ? ਕਾਹਦੀ ਛੋਟਾ ਦਿਖਾ ਉਧਰ ਕਿੱਥੇ ਆ?
ਤਾਂ ਆਉਂਦਾ ਮੈਂ ਕਹਿੰਦਾ। ਹੈਲੋ, ਆ ਉਹਦੇ ਉੱਪਰ ਆਉਂਦਾ ਉਹਦੇ ਆਹ ਦੇ ਤਾਂ ਯਾਰ, ਆਹ ਦੇ ਆਉਂਦਾ ਤਾਂ। ਉਹ ਆ ਥੱਲੇ ਉਹਦੀ, ਉਹ ਤਾਂ ਆਉਂਦਾ ਦੇ ਆ ਗਿਆ। ਕਿਹਦਾ ਫੋਨ ਆ ਗਿਆ ਯਾਰ?
ਆਹ ਆਹ ਆਹ।
ਕੋਈ ਗੱਲ ਨਹੀਂ, 2 ਮਿੰਟ ਘੱਟ ਗਈ ਵੱਧ ਗਈ, ਉਹ ਧਿਆਨ ਨਾਲ ਦੇਖ ਲਿਆ ਕਰਾਂਗੇ ਥੋੜਾ ਜਿਹਾ। ਜਿਹੜਾ ਹੋਊਗਾ ਕਬੂਤਰ ਉਹ ਦੇਖ ਲਾਂਗੇ ਯਾਰ।
ਉੱਤੇ ਹੀ ਆ ਯਾਰ, ਆਹ ਦੇ ਮਗਰ ਆ ਉਹ ਦੇਖੋ, ਉਹ ਸਿੱਧੀ ਮੈਂ ਵੀ ਆਹ ਦੇਖ ਲੈ।
ਉਹੀ ਕਹਿੰਦਾ ਵੀ ਆਹ ਤਾਂ ਤੂੰ ਉਹ
ਓਏ ਆ ਨਹੀਂ, ਉਹੀ ਸੀ।
ਇਹ ਬੰਦਾ ਲੈ ਜਾਓ, ਦੋਨੇ ਬੰਦੇ ਚਲੇ ਜਾਓ ਤੇ ਦਿਖਾ ਦੂੰਗਾ ਯਾਰ।
ਬਸ ਟਾਈਮ ਲਾ ਦੇ ਆਪ ਯਾਰ।
ਨਹੀਂ ਨਹੀਂ ਨਹੀਂ
ਚੱਲੋ, ਮੈਂ ਤਾਂ ਕਹਿਣਾ ਆਜੋ।
ਰੋਟੇ ਜਾ ਕੇ ਆ ਬਾਈ, ਉਹ ਦੇਖ।
ਜਾ ਮਨ ਪੀਤੇ ਨਾਲ ਓਏ।
ਜਾ ਪੱਟੇ ਜਾ, ਭੱਜ ਜਾ। ਦਿਖਾਉਣ ਜਾਂਦਾ ਕੋਕੀ।
ਨਾਲ ਜਾ ਵੜਾ।
ਲੱਗਿਆ ਵੀਰੇ ਟਾਈਮ ਲਗਾ ਨਹੀਂ ਯਾਰ।
ਭੇਜ ਦੋ ਤੇ ਬੰਦੇ ਖੜੇ ਆ ਨਾਲੇ ਇੱਧਰ ਨੂੰ ਜਦੋਂ ਉਹ ਬੰਦਾ ਦੱਸ ਦੂ।
ਤੂੰ ਉੱਥੇ ਪਹਿਲਾਂ ਟਾਈਮ ਬੋਲ ਨਾਲ ਲੈ ਜਾ ਬੋਲਿਆ ਮੇਰਾ ਉਹਨੂੰ ਤਾਂ ਵੀ ਟਾਈਮ ਹੋ ਗਿਆ
ਮੇਰੇ ਕੋਲੇ ਤਾਂ ਉਹ ਮੇਰੇ ਵਾਲਾ ਮੋਟਰ ਲੈ ਜਾ ਖੜਾ ਸਾਹਮਣੇ।
ਮੈਂ ਕਿਹੜਾ ਕਲੀਅਰ ਕਰੀ ਜਾਂਦਾ ਟਾਈਮ ਧਰਤਾ ਉਹਦੇ ਵੀ ਟਾਈਮ ਉਹਦੇ ਵੀ।
ਓ ਬੰਦਾ ਲੈ ਜੀ।
ਗੱਲ ਹੀ ਨਹੀਂ ਕਰੀ, ਮੈਂ ਪੁੱਛਿਆ ਨਹੀਂ। ਕਰਾਓ ਵੀਰੇ ਕਬੂਤਰ ਪਾਸ ਕਰਾਓ। ਉਹ ਟਾਈਮ ਵੀਰੇ ਦੋ ਕਬੂਤਰਾਂ ਦੇ ਜੀ। ਰਣਜੀਤ ਆੜਲੂ
ਖੜ ਜਾ। ਗਗਨ ਵਾਲੀ ਆ ਜਾਂਦੀ ਹੈ ਮੇਰੇ ਸਾਹਮਣੇ, ਪੁੱਛੇ ਮਾਰਦੀ ਆ, ਉਹ ਬੜੀ ਜਾਂਦੀ ਉਹ।
ਉਹ ਗਈ ਸਾਹਮਣੇ ਥੱਲੇ ਗਏ।
ਉਹ ਗਈ ਉਹੀ ਆ।
ਉਹ ਦੇਖਿਆ ਵੀਰੇ ਟੈਂਕੀ ਦਾ ਮੜਾ ਕਬੂਤਰ ਕਿਹੜਾ ਜਿਹੜਾ ਸਾਹਮਣੇ ਗਿਆ?
ਉਹਦੇ ਬੜੀ ਜਾਂਦੀ ਆ, ਉਹਦੇ ਉਹੀ ਆ ਯਾਰ। ਲੈ ਉਹ ਦੇ ਉਹੀ ਦਿਖਾ ਦੇ ਗੋਪੀ, ਇੱਥੇ ਖੜ ਕੇ ਦੇਖ ਰਿਹਾ ਅੱਗੇ ਆ।
ਖੜਦਾ ਖੜਦਾ
ਉਹਦੇ ਉਹਦੇ ਵੀਰੇ, ਉਹਦੇ
ਓਏ ਖੜਦਾ ਖੜਦਾ, ਕੋਈ ਨਾ ਆ ਜਾਣ ਦੇ।
ਆਹ ਇੱਧਰ ਨੂੰ ਆ ਗਿਆ ਇਹਨੂੰ ਮੁੜੇ।
ਤੈਨੂੰ ਕਹਿੰਦਾ ਸਾਡੀ ਕਿੱਥੋਂ, ਸਾਡੀ ਤਾਂ ਆ ਦੇ ਜਾਂਦੀ।
ਆ ਦੇ ਆ ਸਹੀ ਆ।
ਤੈਨੂੰ ਕਹਿੰਦਾ ਸਾਡੇ ਵਾਲਾ ਕਬੂਤਰ ਇੱਧਰ ਚੜਦਾ।
ਮਾੜੀ ਗੱਲ ਵਿੱਚ ਅਗਲਾ ਕੋਈ ਜਾਣੇ ਕਰਾਉਂਦੇ ਆ। ਕਲੀਅਰ ਕਰ ਲਓ, ਕੋਈ ਨਹੀਂ, ਏਡੀ ਕਾਹਲੀ ਨਹੀਂ ਆਪਾਂ ਨੂੰ।
ਮੈਂ ਤਾਂ ਦੇਖਿਆ ਵਾ, ਮੈਂ ਤਾਂ ਹੀ ਤਾਂ ਕਹਿ ਰਿਹਾ।
ਆਦੀ ਪੱਤੋਂ ਨੂੰ ਸਮਝਿਆ ਕਰ, ਅਗਲਾ ਕੋਈ ਜਾਣ ਕੇ ਕਰਾਉਂਦਾ। ਭੈਣ ਆਪਾਂ ਨੂੰ ਇਹ ਬਾਜੀ ਸੌਖਿਆਂ ਨਾਲ ਨਿਬੜ ਜਾ ਵੀ ਕੱਲ ਨੂੰ ਤੂੰ ਤਾਂ ਲੱਗਣ ਫਾਇਦਾ ਕਿਉਂ ਚੀਜ਼ ਦਾ ਯਾਰ। ਨਾ ਕਲੀਅਰ ਕਰ ਲਓ, ਕੋਈ ਨਹੀਂ ਦਿਖਾਈ।
ਨਹੀਂ ਉਹਦਾ ਆ ਦੇ ਗੇਜੇ, ਉਹ ਤਾਂ ਹੋਰ ਕਬੂਤਰ ਆ।
ਉਹ ਤੇ ਸਾਦੇ ਵਾਲਾ ਕਬੂਤਰ ਆ।
ਉਹੀ ਆ ਭੈਣ, ਸਾਦੇ ਟੂਸੇ ਵਾਲਾ।
ਸਾਦੇ ਟੂਸੇ ਵਾਲਾ ਕਬੂਤਰ ਉੱਥੇ ਹੀ ਬਹਿੰਦਾ ਉਹ।
ਓਕੇ ਓਕੇ।
ਉੱਥੇ ਵੱਟੀ ਜਾਂਦਾ ਮੇਰਾ ਵਾਲਾ।
ਲੱਗ ਗਿਆ ਟਾਈਮ? ਟਾਈਮ ਲਾ ਦੇ ਵੀਰੇ। ਹੈਲੋ, ਲੱਗ ਗਿਆ ਵੀਰੇ, 35 ਟਾਈਮ ਲੱਗ ਗਿਆ। ਹੈਲੋ, ਓਏ ਸਾਂਝੀ ਥੋੜੀ ਹੋਣੀ ਹੈ ਜਾਂ ਨਾਮਾਂ ਦੇ ਫਿਰਦੇ ਆ ਕਬੂਤਰ। ਆਹ ਅੱਠ ਮੇਰਾ ਵਿੱਚ ਵੜ ਆ ਗਿਆ।
ਉਧਰ ਨੂੰ ਚਲੇ ਜਾਂਦਾ ਵਾ, ਫੇਰ ਆ ਜਾਂਦਾ ਉਹ ਬਾਦੇ ਭੈਣ ਤੋਂ
ਚੈੱਕ ਕਰ ਲਈ।
ਤਿੰਨ ਕਬੂਤਰ ਸੀ ਬਈ, ਤਿੰਨਾਂ ਦੇ ਵਿੱਚੋਂ ਦੋ ਸਹੀ ਹੋ ਗਏ ਤੇ ਇੱਕ ਕਬੂਤਰ ਤੇ ਟਾਈਮ ਲੱਗ ਗਿਆ ਤੇ ਮੈਚ ਪੂਰਾ ਫਸਿਆ ਪਿਆ ਬਈ ਇਹਨਾਂ ਕਬੂਤਰਾਂ ਦੇ ਵਿੱਚ। ਅੱਧਾ ਪੌਣਾ ਘੰਟਾ ਹੋ ਗਿਆ ਤੇ ਇਹਨਾਂ ਕਬੂਤਰਾਂ ਦੇ ਵਿੱਚ ਮੈਚ ਫਸਿਆ ਹੋਇਆ ਪੂਰਾ।
ਹਾਂ ਹਾਂ, ਕੋਈ ਚੱਕਰ ਨਹੀਂ, ਟੈਨਸ਼ਨ।
ਹਾਂ, ਲਓ ਜੀ, ਇੱਕ ਕਬੂਤਰ ਬਹਿ ਗਿਆ ਜੀ। ਆਕਾਸ਼ਦੀਪ ਵਾਲਾ ਕਬੂਤਰ ਬੈਠ ਗਿਆ ਜੀ। ਇੱਕ ਕਬੂਤਰ ਰਹਿ ਗਿਆ ਤੇ ਇੱਕ ਕਬੂਤਰ ਦੇ ਉੱਪਰ ਟਾਈਮ ਆ ਜੀ।
ਬਸ ਆ ਇੱਕ ਹੀ ਰਹਿੰਦਾ, ਇੱਕ ਤੇਰੇ ਵਾਲੇ ਤੇ ਟਾਈਮ ਹੈ ਤੇ ਬਸ ਫਿਰ ਪਹਿਲਾ ਦੂਜਾ ਬਣੂ ਇਹਨਾਂ।
3:46 ਤੇ ਗਗਨ ਆਂਡਲੂ ਕਬੂਤਰ ਇਕੱਲਾ ਹੀ ਰਹਿ ਗਿਆ ਜੀ।
ਦੂਜਾ ਨੰਬਰ ਕਾਦੀ ਤਲਵੰਡੀ ਤੇ ਤੀਜਾ ਨੰਬਰ ਵੀਰੇ।
ਵਧਾਈਆਂ ਬਾਈ ਨਾਲੇ।
ਕੀ ਹਿਸਾਬ ਕਿਤਾਬ ਰਿਹਾ ਕਬੂਤਰਾਂ ਦਾ ਤੇ ਉਹ ਡਿਟੇਲ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ।
ਜਿੱਤ ਕੇ ਜਾਣੀ ਕਿ ਚਲੀ ਗਈ।
ਵੀਰੇ ਪਹਿਲਾ ਨੰਬਰ ਬਣ ਗਿਆ ਵੀਰੇ, ਪਹਿਲਾ ਨੰਬਰ ਗਗਨ ਆਣਲੂ ਜੀ, ਫਰਿੱਜ ਲੈ ਗਿਆ।
ਵਧੀਆ ਗੁੰਮੀ ਨਹੀਂ ਹਾਂ,
ਦੂਜਾ ਕਾਦੀ ਤਲਵੰਡੀ ਫਰਿੱਜ ਜੀ। ਤੇ ਚੌਥਾ ਨੰਬਰ ਬਣਿਆ ਵੀਰੇ, ਤੀਜਾ ਨੰਬਰ ਬਣਿਆ ਰੋਡਾ ਰਾਏਕੋਟ ਜੀ ਡੋਲੀ।
ਭੀੜ ਜਿਹਾ ਨਹੀਂ ਹੋ ਜਾਂਦੀ ਜਿਵੇਂ ਜਾਂ ਹਾਂ ਉੜਦੇ ਆ, ਉਦੋਂ ਪਤਾ ਲੱਗਣ ਲੱਗ ਗਿਆ ਤਾਂ ਹੀ ਇੱਧਰ ਨੂੰ
ਚੌਥਾ ਨੰਬਰ ਅਯੂਬਾ ਤਲਵੰਡੀ ਜੀ ਪੱਖਾ ਲੈ ਗਿਆ। ਤੇ ਗੇਜਾ ਤਲਵੰਡੀ ਵੀਰੇ ਪੰਜਵਾਂ ਨਾਮ ਪਿੰਜਰਾ ਲੈ ਗਿਆ ਜੀ।
ਤੇ ਵਾਧਾ ਜੀ?
ਨਹੀਂ ਮੁੜਦੇ।
ਵਾਧਾ ਵੀਰੇ ਦੋ ਚ ਵੰਡਿਆ ਗਿਆ, ਕਾਦੀ ਤਲਵੰਡੀ ਚ ਵਾਧਾ ਵੰਡਿਆ ਗਿਆ ਤੇ ਰੋਡੇ ਰੈਕੋਰਡ ਚ ਵਾਧਾ ਵੰਡਿਆ ਗਿਆ।
ਠੀਕ ਹੈ ਜੀ, ਓਕੇ ਜੀ। ਤੇ ਬਹੁਤ ਬਹੁਤ ਮੁਬਾਰਕਾਂ ਜੀ ਜਿਹੜੇ ਵੀਰਾਂ ਨੇ ਬਾਜੀ ਜਿੱਤੀ ਆ। ਤੇ ਬਾਕੀ ਹੁਣ ਆਪਾਂ ਥੱਲੇ ਨਾਮ ਵਗੈਰਾ ਦਿੰਦੇ ਤੁਹਾਨੂੰ ਦਿਖਾਉਣੇ ਆ ਜੀ ਸਾਰੇ। ਤੇ ਸਾਰੇ ਕਬੂਤਰਬਾਜ਼ ਵੀਰਾਂ ਨੂੰ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ। ਲਓ ਵੀ ਢਾਂਗੀਆਂ ਗਈਆਂ ਨੇ ਜੀ ਲੱਗ, ਬਾਜੀ ਹੋ ਗਈ ਸਮਾਪਤ। ਤੇ ਬਾਜੀ ਜਿੱਤਣ ਵਾਲੇ ਕਬੂਤਰਬਾਜ਼ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਕਲੱਬ ਦੀ ਆਖਰੀ ਬਾਜੀ ਸੀ ਪਿੰਡ ਗੋਂਦਵਾਲ, ਤੇ ਵਧੀਆ ਤਰੀਕੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਬਾਜੀ ਆ ਜਿਹੜੀ ਸਮਾਪਤ ਹੋਈ ਹੈ ਜੀ। ਹਾਂਜੀ ਬਾਈ ਜੀ, ਆਹ ਸਨਮਾਨ ਨੇ ਜੀ ਜਿਹੜੇ ਕਬੂਤਰਬਾਜ਼ ਵੀਰ ਅੱਜ ਦੀ ਬਾਜੀ ਪਿੰਡ ਗੋਂਦਵਾਲ ਤੋਂ ਜਿੱਤੇ ਨੇ। ਪਹਿਲਾ ਦੂਜਾ ਨੰਬਰ ਫਰਿੱਜ ਹੈ ਜੀ, ਦੋ ਫਰਿੱਜਾਂ ਨੇ, ਤੇ ਤੀਜਾ ਨੰਬਰ ਡੋਲੀ ਹੈ ਜੀ, ਤੇ ਇੱਕ ਪੱਖਾ ਜੀ। ਤੇ ਆ ਵਿਸ਼ੇਸ਼ ਸਨਮਾਨ ਨੇ ਕੱਪ, ਤੇ ਇੱਧਰ ਥੱਲੇ ਵੀ ਕੱਪ ਪਏ ਨੇ, ਵਿਸ਼ੇਸ਼ ਸਨਮਾਨ ਹੈ ਜੀ ਇਹ ਵੀ। ਤੇ ਬਾਕੀ ਕਿਹੜੇ ਕਬੂਤਰਬਾਜ਼ ਵੀਰ ਨੂੰ ਕਿਹੜਾ ਨਾਮ ਮਿਲਿਆ ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਆ। ਗੱਲ ਨਹੀਂ।
ਇਹ ਵੀਰੇ ਵਿਸ਼ੇਸ਼ ਸਨਮਾਨ ਹੈ ਜੀ ਕਰਮਜੀਤ ਮਨੀਲਾ ਤਲਵੰਡੀ ਵਾਲਿਆਂ ਦਾ ਜੀ। ਇਹਨਾਂ ਨੇ ਆਪਣਾ 11,000 ਨਾਲ ਸਨਮਾਨ ਕੀਤਾ ਜੀ ਕਰਮਜੀਤ ਬਾਈ ਨੇ, ਮਨੀਲਾ ਵਾਲੇ ਨੇ ਜੀ।
ਠੀਕ ਲਿਓ ਹੁਣ।
ਇਹ ਤੀਜਾ ਨਾਮ ਵੀਰੇ ਰੋਡਾ ਰੈਕੋਰਡ ਜੀ, ਇਹ ਤੀਜਾ ਨਾਮ ਰੋਡਾ ਰੈਕੋਰਡ ਬਣਿਆ ਜੀ।
ਬੋਲ ਦਿਓ ਜੀ ਨਾਮ।
ਇਹ ਵੀਰੇ ਅਯੂਬਾ ਤਲਵੰਡੀ ਚੌਥਾ ਨਾਮ ਬਣਿਆ, ਬਾਜੀ ਇਹਨਾਂ ਦੀ ਵੰਡੀ ਤਿੰਨ ਕਬੂਤਰਾਂ 'ਚ ਜੀ।
ਬੋਲ ਦਿਓ ਜੀ ਨਾਮ।
ਇਹ ਵੀਰੇ ਗੁਰਦੀਪ ਭੈਣੀ ਦਾ ਮਾਨ ਸਨਮਾਨ ਹੋਇਆ ਆਪਣੇ ਪਿੰਡ ਜੀ, ਬਾਈ ਗੁਰਦੀਪ ਭੈਣੀ।
ਠੀਕ ਹੈ ਜੀ,
ਫੌਜੀ ਰੈਕੋਰਡ ਦਾ ਵੀਰੇ ਮਾਨ ਸਨਮਾਨ ਕੀਤਾ ਗਿਆ ਜੀ।
ਠੀਕ ਹੈ ਨਾਮ।
ਇਹ ਬਾਈ ਰੈਂਕੂ ਭੈਣੀ ਜੀ, ਇਹ ਬਾਈ ਦਾ ਵੀ ਮਾਨ ਸਨਮਾਨ ਪਿੰਡ ਹੋਇਆ ਆਪਣੇ ਵੱਲੋਂ ਜੀ।
ਠੀਕ ਹੈ ਜੀ।
ਮਾੜਾ ਕਰ।
ਇਹ ਕਿੰਨਾ ਦਾ ਜੀ?
ਇਹ ਵੀਰੇ ਹੇਮਾ ਰਾਏਕੋਟ ਜੀ, ਉਸਤਾਦ ਹੇਮਾ ਰਾਏਕੋਟ ਜੀ, ਗੁਰੂ ਗੋਂਦਲਾ ਵੱਲੋਂ ਮਾਨ ਸਨਮਾਨ ਹੋਇਆ ਜੀ।
ਠੀਕ ਹੈ ਜੀ।
ਤੇ ਵੀਰੇ ਪ੍ਰਦੀਪ ਰਾਏਕੋਟ ਵੱਲੋਂ ਮਾਨ ਸਨਮਾਨ ਕੀਤਾ ਗਿਆ ਜੀ, ਗੋਲੂ ਗੋਂਦਵਾਲ ਦਾ ਜੀ, ਆਪਣੇ ਭਰਾ ਦਾ।
ਠੰਡਾ ਤਾਂ ਨਹੀਂ ਪੀਣਾ ਹੁਣ?
ਮੁਬਾਰਕਾਂ।
ਹਾਂਜੀ।
ਤੇ ਵੀਰੇ ਜੈਕੀ ਰਾਏਕੋਟ ਜੀ, ਮਾਨ ਸਨਮਾਨ ਕੀਤਾ ਗਿਆ ਜੀ ਪ੍ਰਦੀਪ ਰਾਏਕੋਟ ਵੱਲੋਂ ਜੀ।
ਓਕੇ ਜੀ। ਪ੍ਰਦੀਪ ਰਾਏਕੋਟ ਵੱਲੋਂ ਜੱਸੀ ਹੇਮਾ ਰਾਏਕੋਟ ਦਾ ਮਾਨ ਸਨਮਾਨ ਹੈ ਜੀ।
ਸਨਮਾਨ ਕੀਤਾ ਗਿਆ।
ਠੀਕ ਹੈ ਜੀ।
ਵੀਰੇ ਪ੍ਰਦੀਪ ਰਾਏਕੋਟ ਦਾ ਮਾਨ ਸਨਮਾਨ ਕੀਤਾ ਗਿਆ ਜੀ ਜੈਕੀ ਰਾਏਕੋਟ ਵੱਲੋਂ ਜੀ।
ਓਕੇ ਜੀ।
ਵੀਰੇ ਕਾਹ ਦੀ ਤਲਵੰਡੀ ਜੀ, ਦੂਜਾ ਨਾਮ ਜੀ, ਫਿਰ ਪਲੱਸ ਵਾਧਾ ਤੇ ਪਲੱਸ ਪੱਖਾ ਜੀ।
ਠੀਕ ਹੈ।
ਠੀਕ ਹੈ ਜੀ। ਇੱਕ ਇਹਨਾਂ ਦਾ ਚੌਥਾ ਨਾਮ ਬਣਿਆ ਸੀਗਾ ਜੀ, ਉਹ ਕੱਲਾ ਪਿੰਜਰਾ ਦੇ ਨਲਕੀ ਹੈ ਜੀ, ਉਹ ਬਾਅਦ ਚੋਂ ਦੇਵਾਂਗੇ ਅਸੀਂ। ਇਹ ਪਹਿਲਾ ਨਾਮ ਸੀ ਵੀਰੇ ਰਣਜੀਤ ਆਣਲੂ, ਅਮਨਾ ਆਣਲੂ ਜੀ, ਪਹਿਲੇ ਨੂੰ ਫਰਿੱਜ ਆਈ ਹੈ ਜੀ। ਆਹ ਮਾਨ ਸਨਮਾਨ ਬਈ ਕੀਤਾ ਗਿਆ ਆਪਣੇ ਵੱਲੋਂ ਗਗਨੇ ਦਾ ਬਾਈ।
ਇਹ ਵਿਸ਼ੇਸ਼ ਸਨਮਾਨ ਜੀ ਪ੍ਰਿਤਪਾਲ ਰਾਏਕੋਟ ਦਾ ਜੀ, ਪ੍ਰਦੀਪ ਰਾਏਕੋਟ ਵੱਲੋਂ।